ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਵਿਛੋੜੇ ਪੈਂਦੇ ਆਏ, ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਹੁਣ ਨਾ ਜੀ ਵਿਛੋੜੀ ਮਾਲਕਾ, ਹੁਣ ਨਾ ਜੀ ਵਿਛੋੜੀ ਮਾਲਕਾ, ਨਾ ਜੀ
ਹੁਣ ਨਾ ਜੀ ਵਿਛੋੜੀ ਮਾਲਕਾ, ਹੁਣ ਨਾ ਜੀ, ਹੁਣ ਨਾ ਜੀ ਵਿਛੋੜੀ ਮਾਲਕਾ।
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਵਿਛੋੜੇ ਪੈਂਦੇ ਆਏ, ਵਿਛੋੜੇ ਪੈਂਦੇ, ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਜਨਮਾਂ ਦੇ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਗਲ ਦਵਾਰ ਕੋ ਛੱਡ ਕੇ, ਸਗਲ ਦੁਆਰ ਕੋ ਛੱਡ ਕੇ
ਵਾਹਿਗੁਰੂ ਵਾਹਿਗੁਰੂ।
ਗਏ ਤੁਹਾਰੋ ਦੁਆਰ।
ਵਾਹਿਗੁਰੂ ਵਾਹਿਗੁਰੂ।
ਬਾਹੇ ਗਏ ਕੀ ਲਾਜ ਅਸ। ਬਾਹੇ ਗਏ ਕੀ ਲਾਜ ਅਸ। ਗੋਬਿੰਦ ਦਾਸ ਤੁਹਾਰ। ਗੋਬਿੰਦ ਗੋਬਿੰਦ ਦਾਸ ਤੁਹਾਰ। ਧੰਨ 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 ਜਨ ਆਇਆ। ਧੰਨ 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 ਜਨ ਆਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਹੈ ਸਵਾਉ। ਜਨ ਕੈ ਸੰਗ ਚਿਤ ਆਵੈ ਨਾਉ। ਜਿਨ ਆਇਆਂ ਤੇ ਜਿਨ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ ਆਇਆਂ ਤੇ ਜਗਤ ਤਰ ਜਾਵੇ, ਜਿਨ੍ਹਾਂ ਆਇਆਂ ਤੇ, ਜਿਨ੍ਹਾਂ ਆਇਆਂ ਤੇ, ਜਿਨ੍ਹਾਂ ਆਇਆਂ ਤੇ, ਜਿਨ੍ਹਾਂ ਆਇਆਂ ਤੇ, ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਤਨ ਤਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਤਨ ਤਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਤਨ ਤਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ,
ਤਨ ਆਉਣਾ
ਓ ਤਨ ਤਨ ਜੀ ਆਉਣਾ ਉਹਨਾਂ ਦਾ, ਤਨ ਤਨ ਜੀ ਆਉਣਾ ਉਹਨਾਂ ਦਾ, ਤਨ ਤਨ ਜੀ ਆਉਣਾ ਉਹਨਾਂ ਦਾ, ਤਨ ਜੀ ਆਉਣਾ ਉਹਨਾਂ ਦਾ, ਤਨ ਤਨ ਜੀ ਆਉਣਾ ਉਹਨਾਂ ਦਾ, ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ, ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਤਨ ਤਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਤਨ ਤਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਤਨ ਤਨ ਆਉਣਾ ਉਹਨਾਂ ਦਾ, ਤਨ ਤਨ ਆਉਣਾ ਉਹਨਾਂ ਦਾ, ਤਨ ਤਨ ਆਉਣਾ ਉਹਨਾਂ ਦਾ।
ਆਪ ਨਾ ਆਉਂਦੇ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ,
ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ,
ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ,
ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ।
ਜੇਕਰ ਨੇ ਆਪ ਨਾ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ।
ਚਾਰ ਯੁੱਗਾਂ ਦੇ ਪਾਈ ਫਿਰਦੇ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਖੰਡਨ ਕੀਤਾ ਸੀ, ਜਨੇਊ ਪਾਉਣਾ ਹੈ ਤਾਂ ਸੱਚ ਦਾ ਜਨੇਊ ਪਾ। ਪਾਤਸ਼ਾਹ ਕਹਿੰਦੇ ਨੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਉਂਦੇ ਕੱਤ। ਜੇ ਦਇਆ ਦਾ ਸੂਤ ਹੈ ਤੇਰੇ ਕੋਲ, ਦਇਆ ਕਪਾਹ, ਦਇਆ ਦੀ ਕਪਾਹ ਹੈ, ਸੰਤੋਖ ਦਾ ਸੂਤ ਹੈ, ਜੱਤ ਦੀ ਗੰਢ ਦੇ ਰਹੇ ਹੈ, ਤਾਂ ਤੇ ਪਾ ਦੇ, ਜੇ ਨਾਲ ਨਿਭੇਗਾ, ਨਹੀਂ ਰਹਿਣ ਦੇ। ਪਰ ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ, ਚਾਰ ਯੁੱਗਾਂ ਤੋਂ ਪਾਉਂਦੇ ਆ ਰਹੇ ਆ, ਇਹ ਕੋਈ ਮੈਂ ਹੁਣ ਨਹੀਂ ਪਾਇਆ। ਉਹ ਕਹਿੰਦੇ ਫਿਰ ਸਬੂਤ ਦਿਓ। ਭਗਤ ਰਵਿਦਾਸ ਜੀ ਜਿਹੜਾ ਆਪਣਾ ਕਰਮ ਕਰਦੇ ਸੀ, ਅਸਲ ਦੇ ਵਿੱਚ ਆਪਣੇ ਕੰਮ ਨੂੰ ਹੀ ਆਪਣਾ ਨਿਰੰਕਾਰ ਸਮਝਦੇ ਸੀ, ਕਾਰ ਨੂੰ ਹੀ ਨਿਰੰਕਾਰ ਸਮਝਦੇ ਸੀ।
ਗੁਰਦੁਆਰਿਆਂ ਗੁਰਧਾਮੋਂ ਕਾ ਧਿਆਨ ਧਰ ਕੇ ਬੋਲਣਾ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹ ਜਹ ਖਾਲਸਾ ਜੀ ਸਾਹਿਬ ਤਹ ਤਹ ਰਛੈ ਰਹਿਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਹ ਦਾਨ, ਰਹਿਤ ਦਾਨ, ਬਿਬੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤ ਸਾਜੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਮੁੰਗੇ ਜੁਗੋ ਜੁਗਾ ਅਟਲ, ਧਰਮ ਕੈ ਜੈਕਾਰ ਬੋਲਣਾ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾ, ਮਤ ਉੱਚੀ ਮਤ ਪਦ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦਿਦਾਰੇ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣਿਓ ਕੇ ਮਾਣ ਸਤਿਗੁਰੂ, ਨਿਤਾਣਿਓ ਕੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਨਿਗਤਿਆਂ ਦੀ ਗਤ, ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਜੂਰ ਪਿਤਾ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਅਰਦਾਸ ਬੇਨਤੀ ਜੋਧੜੀ ਗਰੀਬ ਨਿਵਾਜ ਜੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਹ ਜਨ ਕੋ ਸਦਾ ਨਮਸਕਾਰ ਦੇ ਮਹਾਵਾਕ ਅਨੁਸਾਰ। ਧੰਨ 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 ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜਿਆਂ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਗਰੀਬ ਨਿਵਾਜ ਜੀ, ਕਈ ਰੋਜ਼ ਤੋਂ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਆਪ ਜੀ ਦੇ ਪਾਵਨ ਦਰਬਾਰ ਅੰਦਰ ਅਖੰਡ ਜਾਪਾਂ ਦੀ ਲੜੀ ਆਰੰਭ ਹੋਈ। ਗਰੀਬ ਨਿਵਾਜ ਜੀ, ਅੰਮ੍ਰਿਤ ਵੇਲੇ ਆਪ ਜੀ ਦੇ ਪਿਆਰੇ ਗੁਰਸਿੱਖਾਂ ਨੇ ਗਰੀਬ ਨਿਵਾਜ ਜੀ ਪਾਵਨ ਬਾਣੀ ਪੜ੍ਹ ਕੇ ਅਖੰਡ ਜਾਪ ਦੇ ਭੋਗ ਪਾਏ। ਗਰੀਬ ਨਿਵਾਜ ਜੀ, ਉਸ ਤੋਂ ਉਪਰੰਤ ਆਪ ਜੀ ਨੇ ਸੰਗਤਾਂ ਨੂੰ ਖੁੱਲੇ ਪੰਡਾਲਾਂ ਦੇ ਵਿੱਚ ਦਰਸ਼ਨ ਦਿਦਾਰੇ ਬਖਸ਼ੇ। ਉਪਰੰਤ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀ ਲਾਏ ਧਿਆਨਾਂ ਦੇ ਮਹਾਵਾਕ ਅਨੁਸਾਰ ਗਰੀਬ ਨਿਵਾਜ ਜੀ, ਆਪ ਜੀ ਦੇ ਬੱਚਿਆਂ ਕੋਲੋਂ ਪਾਵਨ ਇਤਿਹਾਸ ਦੀ ਵਿਚਾਰ ਕਰਦਿਆਂ ਕੋਲੋਂ, ਕਥਾ ਕਰਦਿਆਂ ਕੋਲੋਂ, ਸਮੁੱਚੀਆਂ ਸੰਗਤਾਂ ਕੋਲੋਂ, ਆਪ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਕੋਲੋਂ ਗਰੀਬ ਨਿਵਾਜ ਜੀ ਪਾਵਨ ਬਾਣੀ ਪੜ੍ਹਦਿਆਂ ਸੁਣਦਿਆਂ ਕੋਲੋਂ ਹੋਈਆਂ ਬੇਅੰਤ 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 ਭੁੱਲਾਂ ਦੀ ਖਿਮਾ ਬਖਸ਼ਿਓ। ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਬਾਣੀ ਸੁਧ ਕੇਸ ਹਰੀ ਜਸ ਕੀਰਤਨ ਗਰੀਬ ਨਿਵਾਜ ਜੀ ਸੱਚਖੰਡ ਵਿਖੇ ਪ੍ਰਵਾਨ ਕਰਿਓ। ਬਾਣੀ ਦਾ ਭਾਵ, ਹਰੀ ਜਸ ਕੀਰਤਨ ਦਾ ਭਾਵ ਸਮੁੱਚੀਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਣੀ। ਗਰੀਬ ਨਿਵਾਜ ਜੀ, ਸੰਗਤਾਂ ਨੇ ਜੋ ਭਾਵਨਾ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੇ ਪਾਵਨ ਚਰਨਾਂ ਦਾ ਓਟ ਆਸਰਾ ਲੈ ਕੇ ਗਰੀਬ ਨਿਵਾਜ ਜੀ ਅਖੰਡ ਜਾਪ ਕਰਵਾਏ, ਸਭਨਾਂ ਦੇ ਮਨ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਵਿਘਨਾਂ ਦਾ ਨਾਸ਼ ਕਰਨਾ, ਭਜਨ ਦਾ ਪ੍ਰਤਾਪ ਕਰਨਾ, ਦਿਨ ਦੁੱਗਣੀ ਚੌਗੁਣੀ ਤਰੱਕੀ ਬਖਸ਼ੋ। ਇਸੇ ਤਰ੍ਹਾਂ ਗੁਰੂ ਜਨਾਂ ਦੇ ਭਗਤ ਜਨਾਂ ਦੇ ਆਗਮਨ ਗੁਰਪੁਰਬ ਮਨਾਉਣ ਦੇ ਬਲ ਬੁੱਧੀ ਤਾਕਤ ਸਮਰੱਥਾ ਬਖਸ਼ ਕੇ ਨਿਵਾਜਿਓ। ਗਰੀਬ ਨਿਵਾਜ ਜੀ, ਮਹਾਨ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਮੁੱਚੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਸੋਹਣੇ ਸੋਹਣੇ ਪੋਸ਼ਾਕਾਂ ਸਾਹਿਬ ਪਹਿਨਾਏ ਗਏ ਨੇ। ਸਤਿਗੁਰੂ ਜੀ ਕਿਰਪਾ ਕਰਿਓ, ਸੰਗਤਾਂ ਦੇ ਲੋਕ ਪਰਲੋਕ ਦੇ ਵਿੱਚ ਪੜਦੇ ਗੱਜਣੇ, ਦੇਸ ਪ੍ਰਦੇਸ ਰੱਖਿਆ ਕਰਨੀ। ਗਰੀਬ ਨਿਵਾਜ ਜੀ, ਆਪ ਜੀ ਦੇ ਦਰ ਘਰ ਦੇ ਚਰਨ ਸੇਵਕ ਸਰਦਾਰ ਕੁਲਦੀਪ ਸਿੰਘ, ਭਾਈ ਅਮਰਜੀਤ ਸਿੰਘ ਵੱਲੋਂ ਅਤੇ ਸਮੁੱਚੀਆਂ ਸੰਗਤਾਂ ਵੱਲੋਂ ਪੰਚਮ ਕੜਾਹ ਪ੍ਰਸਾਦ ਦੀਆਂ ਦੇਗਾਂ ਸਜ ਕੇ ਗੁਰੂ ਕੇ ਲੰਗਰ ਸੰਗਤਾਂ ਵੱਲੋਂ ਹਾਜ਼ਰ ਨੇ। ਆਪ ਜੀ ਭੋਗ ਲਾਵੋ। ਲੱਗਿਆ ਭੋਗ ਸਾਧ ਸੰਗਤ ਵਿੱਚ ਵਰਤੇ, ਜੋ ਜੋ ਛਕੇ ਆਪ ਜੀ ਦਾ ਸਵਾਸ ਸਵਾਸ ਨਾਮ ਜਪੇ। ਸਤਿਗੁਰ ਕਿਰਪਾ ਕਰਨੀ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ, ਵੱਧ ਤੋਂ ਜ਼ਿਆਦਾ ਭੰਡਾਰੇ ਬਖਸ਼ਿਸ਼ ਕਰਨੇ ਸਤਿਗੁਰੂ ਜੀ। ਮਹਾਨ ਸਮਾਗਮ ਦੇ ਵਿੱਚ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਨਿਭਾਈਆਂ ਨੇ। ਕਿਰਪਾ ਕਰਿਓ ਸਭਨਾਂ ਦੀਆਂ ਹਾਜ਼ਰੀਆਂ ਭੇਟਾਵਾਂ ਸੇਵਾਵਾਂ ਲੇਖੇ ਵਿੱਚ ਲਾਇਓ। ਇਸੇ ਤਰ੍ਹਾਂ ਆਪਣੇ ਪਾਵਨ ਚਰਨਾਂ ਨੂੰ ਜੋੜ ਕੇ ਨਿਵਾਜਣਾ, ਹਰ ਮੈਦਾਨੇ ਫਤਿਹ ਬਖਸ਼ਿਓ ਸਤਿਗੁਰ। ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਚੱਲਿਆ ਚੱਲਿਆ ਕਦਮ ਲੇਖੇ ਲਾਉਣਾ, ਸੰਗਤਾਂ ਨੂੰ ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਿਓ। ਬੇਅੰਤ ਸੰਗਤਾਂ ਨੇ ਮਾਇਆ ਅਰਦਾਸ ਕਰਾਈ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਅਰਦਾਸ ਹੋਈ ਖਜ਼ਾਨੇ ਭਰਪੂਰ ਕਰਨੇ, ਬੀਜਿਆ ਹਰਾ ਕਰਨਾ, ਕਾਲ ਕੰਟਕ ਦੂਰ ਕਰਨੇ। ਗਰੀਬ ਨਵਾਜ ਜੀ, ਬੱਚੀ ਪ੍ਰਭ ਜੋਤ ਦੀ ਦੇਹ ਅਰੋਗਤਾ ਤੰਦਰੁਸਤੀ ਦੀ ਅਰਦਾਸ ਬੇਨਤੀ। ਆਪ ਜੀ ਦਾ ਬੱਚਾ ਵਿਦੇਸ਼ ਦੇ ਵਿੱਚ ਸਿਮਰਨਜੀਤ ਸਿੰਘ ਗਰੀਬ ਨਵਾਜ ਜੀ, ਬੱਚੇ ਦੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ। ਕਿਰਪਾ ਕਰਿਓ ਹਰ ਮੈਦਾਨੇ ਫਤਿਹ ਬਖਸ਼ ਕੇ ਨਿਵਾਜਣਾ ਸਤਿਗੁਰ ਕਿਰਪਾ ਕਰੋ। ਆਈ ਸੰਗਤ ਨੂੰ ਪਾਵਨ ਪਵਿੱਤਰ ਇਲਾਹੀ ਤੇ ਦਰਗਾਹੀ ਹੁਕਮਨਾਮਾ ਸਾਹਿਬ ਦੀ ਦਾਤ ਬਖਸ਼ੋ। ਹੁਕਮਨਾਮਾ ਸਾਹਿਬ ਤੇ ਚੱਲਣ ਦੀ ਸੁਮੱਤ ਬਖਸ਼ਿਸ਼ ਕਰਨੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਕਲਾ ਵਾਹਿਗੁਰੂ ਜੀ ਕੀ ਵਰਤੇ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲੋਚ ਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਕੀ ਰਹੇ ਨ ਵਾਰ ਹੋਏ ਸਭ ਲੈਂਗੇ ਬਚੇ ਸਰਣ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ। ਜੋ ਸਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ
ਬੋਲੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।